ਹਾਏ ਯਾਰ, ਦੇਖੋ ਕਿੱਦਾਂ ਟੇਢਾ ਚੱਲ ਰਿਹਾ। ਹਾਏ ਹਾਏ, ਉਹਨਾਂ ਦਾ ਸਾਰਾ ਸਮਾਨ।
ਚੁੱਪ ਕਰ ਦੋ।
ਹਾਏ ਉਹ।
ਬਜ਼ੁਰਗ ਨੂੰ ਬੇਨਤੀ ਕਰਦੀ ਵੀ ਮਕਾਨ ਗਿਰ ਜਾਊਗਾ ਵੀ ਤੁਹਾਡਾ। ਕਹਿੰਦਾ ਮੈਂ ਬੱਚੇ ਕੱਢਤੇ ਆ, ਕਹਿੰਦਾ ਘਰ ਚ ਨਾ, ਕਹਿੰਦਾ ਵੀ ਸਮਾਨ ਕਾਫੀ ਹੈ, ਬੜਾ ਔਖਾ ਬਣਾਇਆ ਹੋਇਆ ਸਮਾਨ, ਕਹਿੰਦਾ ਮੈਂ।
ਠੀਕ ਹੈ, ਠੀਕ ਹੋ ਜੀ? ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਮੇਰੇ ਕੋਲ ਵੀ ਹਲੇ ਘਰ ਹੈ ਨਹੀਂ। ਸੋ ਦੀ ਕੀਮਤ ਮੈਂ ਸਮਝਦੀ ਹਾਂ। ਜਦੋਂ ਤੁਸੀਂ ਬਹੁਤ ਮਿਹਨਤ ਕੀਤੀ ਹੁੰਦੀ ਹੈ, ਤੁਸੀਂ ਬੜੇ ਸਾਲ ਲਾਏ ਹੁੰਦੇ ਨੇ, ਤੁਹਾਡੇ ਹੱਥੋਂ ਇੱਕਦਮ ਕੋਈ ਚੀਜ਼ ਨਿਕਲ ਜਾਂਦੀ ਹੈ ਨਾ, ਉਦੋਂ ਸਾਨੂੰ ਸਮਝ ਕੁਛ ਨਹੀਂ ਲੱਗਦੀ, ਸਾਡੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ।
ਪਾਕਿਸਤਾਨ ਦੇ ਵਿੱਚ ਟੋਟਲ ਕਹਿੰਦੇ ਸੱਤ ਸੌ ਤੋਂ ਪਲੱਸ ਲੋਕਾਂ ਨੇ ਆਪਦੀ ਜਾਨ ਗਵਾਈ ਹੜ੍ਹਾਂ ਦੀ ਮਾਰ ਦੇ ਹੇਠ।
ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬੌੜ ਜਨਮ ਨਾ ਆਵਾਂ।
ਪੰਜਾਬ ਦੇ ਨਾਲ ਕੋਈ ਨਹੀਂ ਖੜਿਆ।
ਸਿੰਘ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ, ਬੇਸ਼ੱਕ ਜਿਹੜਾ ਆ ਦਰਿਆ ਚੜਿਆ ਹੋਇਆਗਾ।
ਬੰਦਾ ਡੁੱਬਦਾ ਵਾ ਨਾ, ਤੇ ਡੁੱਬਦਾ ਬੰਦਾ ਬਾਹਾਂ ਉੱਚੀਆਂ ਕਰਕੇ ਕਹਿੰਦਾ ਮੈਨੂੰ ਬਚਾਓ, ਮੈਨੂੰ ਬਚਾਓ।
ਇਹੋ ਜਦੋਂ ਉਹਨਾਂ ਨੇ ਕਿਹਾ ਬੰਨ ਟੁੱਟ ਗਿਆ, ਮੈਂ ਭੱਜ ਕੇ ਆਇਆ, ਟਰੈਕਟਰ ਨਿਕਲਿਆ, ਗੱਡੀ ਨਿਕਲੀ ਆ ਤੇ ਜਾਂ ਬਸ ਡੰਗਰ ਨਿਕਲਿਆ, ਹੋਰ ਕੁਝ ਨਹੀਂ ਨਿਕਲਿਆ। ਇੰਨੀ ਇਜਾਜ਼ਤ ਨਹੀਂ ਹੋਈ ਵੀ ਇੱਕ ਚਮਚਾ ਹੀ ਕੱਢ ਲਈਏ ਅਸੀਂ।
ਹੁਣ ਸਾਰਾ ਸਮਾਨ ਤੁਹਾਡਾ ਰੁੜ ਗਿਆ, ਕੱਢਣ ਦਾ ਟਾਈਮ ਹੀ ਨਹੀਂ ਮਿਲਿਆ।
ਵੀਰ ਜੀ ਕੱਪੜ ਰੁੜ ਗਿਆ ਸਾਰਾ ਕੁਝ, ਹਾਂ ਫਰਿੱਜਾਂ ਲੱਗੀਆਂ ਜੀ, ਪੇਟੀਆਂ ਇੱਧਰ ਲੱਗੀਆਂ ਆ, ਉੱਪਰ ਚੜਿਆ ਨਹੀਂ ਜਾ ਰਿਹਾ, ਗੋਲਡ ਨਹੀਂ ਨਿਕਲਿਆ, ਦਸ ਰੁਪਏ ਨਹੀਂ ਨਿਕਲੇ ਇਹਦੇ ਅੰਦਰੋਂ।
ਹਮੇਸ਼ਾ ਪੰਜਾਬ ਦਿਲਜੀਤ ਨੂੰ ਸਪੋਰਟ ਕਰਦਾ ਹੈ ਤੇ ਦਿਲਜੀਤ ਪੰਜਾਬ ਦੇ ਨਾਲ।
ਤੁਸੀਂ ਇਮੋਸ਼ਨਲ ਹੋ ਜਾਂਦੇ ਹੋ ਇਹ ਗੱਲ ਕਰਦੇ। ਮੈਂ ਸਮਝ ਸਕਦਾ ਇਹ ਜਜ਼ਬਾਤ ਹੈ, ਇਹ ਇਹ ਇਮੋਸ਼ਨ ਹੈ ਇਹਨਾਂ ਦਾ।
ਦਾ ਬੰਦਾ ਨਹੀਂ ਆਉਂਦਾ ਕੋਈ, ਆਉਂਦੇ ਵੇਖਣ ਉਹਦੇ ਫੋਟੋਆਂ ਲਵਾਉਣ ਉਹਦੇ ਭੈਣ ਫੋਟੋਆਂ ਲਵਾ ਕੇ ਚਲੇ ਜਾਂਦੇ ਨੇ। ਅਰੇ ਜਿੰਨੀ ਇਹਨਾਂ ਮਰਜ਼ੀ ਮਾਰ ਲੈਣ, ਪੰਜਾਬ ਨਹੀਂ ਇਹਨਾਂ ਕੋਲ ਮਰਨਾ।
ਜਿਹੜਾ ਸਾਡਾ ਝੋਨਾ ਉਹਨੂੰ ਨਾ ਮੰਡੀ ਸੁੱਟਾਂਗੇ, ਸਾਰੇ ਭੈਣ ਭਰਾਵਾਂ 'ਚ ਵੰਡ ਦਾਂਗੇ, ਕੋਈ ਨਹੀਂ ਹੋਣ ਲੱਗਾ। ਅਸੀਂ ਪੰਜਾਬ ਨੇ ਸਾਨੂੰ ਇੰਨਾ ਦਿੱਤਾ ਆ, ਪੰਜਾਬੀ ਲੋਕਾਂ ਨੇ ਸਾਨੂੰ ਇੰਨਾ ਦਿੱਤਾ ਆ, ਅਸੀਂ ਪੰਜਾਬੀਆਂ ਦੇ ਨਾਲ ਖੜਾਂਗੇ, ਸਾਡੇ ਭੈਣ ਭਰਾਵਾਂ ਨਾਲ ਖੜਾਂਗੇ।
ਪੈਸਾ ਕਮਾਇਆ ਉਹ ਪੰਜਾਬ ਤੇ ਲਾ ਵੀ ਰਹੇ ਆ। ਦਲਜੀਤ ਨੇ ਦਸ ਪਿੰਡਾਂ ਨੂੰ ਗੋਦ ਲਿਆ ਕਿ ਜਿਹਦਾ ਕਿਸੇ ਦਾ ਘਰ ਟੁੱਟਿਆ ਉਹਦਾ ਘਰ ਬਣਾ ਕੇ ਦੇਣਗੇ, ਜਿਹਨੂੰ ਜਿਸ ਚੀਜ਼ ਦੀ ਲੋੜ ਆ ਉਹਨੂੰ ਦੇਣਗੇ। ਐਮੀ ਵਿਰਕ ਨੇ ਦੋ ਸੌ ਢਾਣੀਆਂ ਦਾ ਅਜਮਾ ਲਿਆ ਕਿ ਦੋ ਸੌ ਢਾਣੀਆਂ ਨੂੰ ਉਹ ਮੁੜ ਤੋਂ ਉਸੇ ਤਰ੍ਹਾਂ ਬਹਾਲ ਕਰੂਗਾ। ਗਿੱਪੀ ਗਰੇਵਾਲ ਨੇ ਵੀ ਇਦਾਂ ਦੀਆਂ ਬਹੁਤ ਚੀਜ਼ਾਂ ਕੀਤੀਆਂ। ਕਰਨ ਔਜਲਾ, ਉਹਨੇ ਬੋਟਸ ਭੇਜੀਆਂ ਉਹਨੇ, ਏ ਪੀ ਢਿੱਲੋਂ ਤੇ ਹੋਰ ਵੀ ਪਤਾ ਨਹੀਂ ਕਿੰਨੇ ਕਲਾਕਾਰ ਜਿਹੜੇ ਉੱਥੇ ਖੁਦ ਜਾ ਕੇ ਉੱਥੇ ਸੇਵਾ ਕਰ ਰਹੇ ਆ। ਤਾਂ ਪੰਜਾਬੀ ਜਿਹੜੇ ਕਲਾਕਾਰ ਆ ਉਹਨਾਂ ਨੇ ਆਪਦੇ ਪੰਜਾਬੀ ਹੋਣ ਦਾ ਫਰਜ਼ ਨਿਭਾਇਆ। ਰੱਖਿਓ ਨਿਮਾਣਿਆਂ ਦਾ ਮਾਨ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਨ।
ਹੋਰ ਮੁਹੱਬਤ ਕੀ।
ਏ, ਝੱਲਿਆ ਜੀ ਨੂੰ ਜੀ ਹੁੰਦੀ ਏ।
ਅੱਜ ਦੀ ਵੀਡੀਓ ਫਿਰ ਉਹਨਾਂ ਲੋਕਾਂ ਨੂੰ ਡੈਡੀਕੇਟਡ ਹੈ ਜਿਹੜੇ ਹੜ੍ਹਾਂ ਦੀ ਮਾਰ ਦੇ ਹੇਠਾਂ ਆ ਗਏ ਆ, ਤੇ ਤੁਹਾਨੂੰ ਕੁਝ ਇਹੋ ਜਿਹੀਆਂ ਵੀਡੀਓ ਦਿਖਾਉਣ ਲੱਗਾ ਜਿਨ੍ਹਾਂ ਨੂੰ ਤੁਸੀਂ ਦੇਖ ਕੇ ਖੁਦ ਭਾਵੁਕ ਹੋ ਜਾਓਗੇ। ਪੰਜਾਬ ਨੇ ਬਹੁਤ ਕੁਝ ਸਹਿ ਲਿਆ। ਮੈਂ ਇਕੱਲੇ ਪੰਜਾਬ ਦੀ ਗੱਲ ਨਹੀਂ ਇੱਥੇ ਕਰ ਰਿਹਾ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਇਹਨਾਂ ਇਲਾਕਿਆਂ ਦੇ ਵਿੱਚ ਵੀ ਬਹੁਤ ਮੀਂਹ ਆਇਆ। ਇਸ ਵਾਰ ਬਹੁਤ ਮੀਂਹ ਹੈ, ਜਿਨ੍ਹਾਂ ਦੇ ਬਾਰੇ ਸਾਨੂੰ ਘੱਟੋ ਘੱਟ ਪੰਜ ਪੰਜ ਛੇ ਛੇ ਮਹੀਨੇ ਪਹਿਲਾਂ ਪਤਾ ਸੀਗਾ ਕਿ ਇਸ ਵਾਰ ਜਿਹੜੀ ਬਾਰਿਸ਼ ਬਹੁਤ ਹੋਣੀ ਹੈ, ਪਰ ਸਾਡੀਆਂ ਸਰਕਾਰਾਂ ਦੀ ਨਾਕਾਮੀ ਰਹੀ ਕਿ ਉਹਨਾਂ ਚੀਜ਼ਾਂ ਦੇ ਅਸੀਂ ਹੱਲ ਨਹੀਂ ਕਰ ਪਾਏ। ਜੋ ਸਾਡੀਆਂ ਨਦੀਆਂ ਹੈ, ਅਸੀਂ ਉਹਨਾਂ ਦਾ ਪਾਣੀ ਦਿਨੋਂ ਦਿਨ ਉਹਨਾਂ ਦੀ ਜਿਹੜੀ ਸ਼ਮਤਾ ਹੈ, ਉਹਨਾਂ ਦੀ ਲਿਮੀਟੇਸ਼ਨਸ ਆ, ਉਹ ਘੱਟ ਰਹੀ ਹੈ ਪਾਣੀ ਨੂੰ ਸਮੇਟਣ ਦੀ, ਪਰ ਅਸੀਂ ਉਹਨਾਂ ਦੇ ਕੋਈ ਹੱਲ ਨਹੀਂ ਕੀਤੇ। ਭਾਖੜਾ ਬੰਨ੍ਹ ਜਿਹੜਾ ਕਿ ਭਾਖੜਾ ਡੈਮ ਹੈ, ਉਹ ਅੱਜ ਤੋਂ ਮਹੀਨਾ ਦੋ ਮਹੀਨੇ ਪਹਿਲਾਂ ਹੀ ਚੇਤਾਵਨੀਆਂ ਦਿੱਤੀਆਂ ਗਈਆਂ ਕਿ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਛੱਡਦੇ ਰਹੋ ਵੀ ਤਾਂ ਜੋ ਜਿਹੜੇ ਹਾਲਾਤ ਮਾੜੇ ਨਾ ਹੋਣ, ਪਰ ਅਸੀਂ ਉਹਨਾਂ 'ਤੇ ਵੀ ਗੌਰ ਨਹੀਂ ਕੀਤਾ ਕਿਉਂਕਿ ਭਾਖੜਾ ਡੈਮ ਜਿਹੜਾ ਕੇਂਦਰ ਸਰਕਾਰ ਦੇ ਅੰਡਰ ਹੈ, ਪੰਜਾਬ ਸਰਕਾਰ ਦੇ ਅੰਡਰ ਨਹੀਂ। ਹਾਲਾਂਕਿ ਚਾਹੀਦਾ ਹੈ ਕਿ ਜੇਕਰ ਪਾਣੀਆਂ ਦੀ ਮਾਰ ਪੰਜਾਬ ਨੇ ਸਹਿਣੀ ਹੈ ਤਾਂ ਫਿਰ ਭਾਖੜਾ ਡੈਮ ਵੀ ਪੰਜਾਬ ਸਰਕਾਰ ਦੇ ਅੰਡਰ ਹੀ ਹੋਣਾ ਚਾਹੀਦਾ। ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਪੰਜਾਬੀ ਆਰਟਿਸਟ ਆ, ਉਹ ਉਹਨਾਂ ਨੇ ਦਿਲ ਜਿੱਤ ਲਿਆ, ਉਹ ਲੋਕਾਂ ਦੇ ਨਾਲ ਖੜ੍ਹੇ ਆ। ਜਿਹੜੀਆਂ ਬਹੁਤ ਸਾਰੀਆਂ ਐਨ ਜੀ ਓਜ਼ ਹੈ, ਖਾਲਸਾ ਏਡ ਵਰਗੀਆਂ, ਗਲੋਬਲ ਸਿੱਖ ਆਰਗੇਨਾਈਜੇਸ਼ਨ, ਸਾਂਝ ਫਾਊਂਡੇਸ਼ਨ ਤੇ ਹੋਰ ਵੀ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ, ਉਹਨਾਂ ਨੇ ਲੋਕਾਂ ਦਾ ਜਿਹੜਾ ਬਹੁਤ ਸਾਥ ਦਿੱਤਾ। ਰਾਸ਼ਨ ਪਾਣੀ ਦੀ ਕਮੀ ਨਹੀਂ, ਘੱਟੋ ਘੱਟ ਬਾਰਾਂ ਤੋਂ ਤੇਰਾਂ ਹਜ਼ਾਰ ਲੋਕਾਂ ਨੂੰ ਹੁਣ ਤੱਕ ਰੈਸਕਿਊ ਕਰ ਲਿਆ ਗਿਆ। ਤੀਹ ਲੋਕਾਂ ਦੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਇੱਥੇ ਡੈਥ ਹੋ ਗਈ ਹੈ ਪਾਕਿਸਤਾਨ ਦੇ ਵਿੱਚ। ਟੋਟਲ ਪੰਜਾਬ ਨੇ ਬਹੁਤ ਇਸ ਸਾਲ ਦੀ ਹੈ ਜਾਂ ਪਿਛਲੇ ਸਾਲ ਦੀ ਇੱਕ ਡਾਟਾ ਕਿ ਉੱਥੇ ਕਹਿੰਦੇ ਸੱਤ ਸੌ ਤੋਂ ਪਲੱਸ ਲੋਕਾਂ ਨੇ ਆਪਦੀ ਜਾਨ ਗਵਾਈ ਹੜ੍ਹਾਂ ਦੀ ਮਾਰ ਦੇ ਹੇਠ ਤੇ ਅੱਠ ਅੱਠ ਲੱਖ ਜਿਹੜੀ ਆਬਾਦੀ ਆ ਉਹ ਪ੍ਰਭਾਵਿਤ ਹੋਈ।
ਤੇ ਇਹ ਪਿਛਲੇ ਜਿਹੜਾ ਦੁੱਖ ਸਹਿ ਲਿਆ, ਠੀਕ ਹੈ, ਚਾਹੇ ਚੜ੍ਹਦਾ ਪੰਜਾਬ ਚਾਹੇ ਲਹਿੰਦਾ ਪੰਜਾਬ, ਲਹਿੰਦੇ ਪੰਜਾਬ, ਯਾਨੀ ਕਿ।
ਤੇ ਜਿਹੜੀ ਪੰਜਾਬ ਦੀ ਗੱਲ ਆ ਤਾਂ ਪੰਜਾਬ ਦੇ ਵਿੱਚ ਢਾਈ ਲੱਖ ਲੋਕਾਂ ਦੀ ਜਿਹੜੀ ਆਬਾਦੀ ਉਹ ਪ੍ਰਭਾਵਿਤ ਹੋਈ। ਠੀਕ ਹੈ, ਇਹ ਹੁਣ ਤੱਕ ਦਾ ਅੰਕੜਾ, ਹਜੇ ਕੱਲ੍ਹ ਤੱਕ ਦਾ, ਹੁਣ ਅੱਗੇ ਅੱਗੇ ਦੀ ਵੱਧ ਰਿਹਾ ਕਿਉਂਕਿ ਹਜੇ ਵੀ ਛੱਤੀ ਤੋਂ ਅੜਤਾਲੀ ਘੰਟੇ ਮੀਂਹ ਪੈਣ ਦੀ ਬਹੁਤ ਸੰਭਾਵਨਾ, ਤੇ ਸੰਭਾਵਨਾ ਕਿ ਮੀਂਹ ਪੈਣਾ ਹੀ ਪੈਣਾ। ਪੰਜਾਬ ਦੇ ਨਾਲ ਕੋਈ ਨਹੀਂ ਖੜਿਆ, ਸਾਡੇ ਨਾਲੇ ਦਾ ਆਸ-ਪਾਸ ਦੇ ਜਿਹੜੇ ਸੂਬੇ ਆ, ਠੀਕ ਹੈ, ਉਹ ਜ਼ਰੂਰ ਖੜੇ ਆ, ਲੋਕਾਂ ਦਾ ਸਾਥ ਹੁੰਮ ਹੁਮਾ ਕੇ ਮਿਲ ਰਿਹਾ, ਪਰ ਸਰਕਾਰਾਂ ਦੀ ਗੱਲ ਕਰ ਲਓ ਤਾਂ ਨਹੀਂ ਖੜਿਆ, ਕੋਈ ਨਹੀਂ ਖੜਿਆ। ਪੰਜਾਬ ਸਰਕਾਰ ਨਾਲ ਖੜੀ ਹੈ, ਠੀਕ ਹੈ, ਉਹ ਤਾਂ ਉਹਨਾਂ ਖੜਨਾ ਬਣਦਾ ਵੀ ਹੈ, ਪਰ ਕੇਂਦਰ ਸਰਕਾਰ, ਭਾਰਤ ਸਰਕਾਰ ਨਹੀਂ। ਅਫਗਾਨਿਸਤਾਨ ਦੇ ਵਿੱਚ ਭੂਚਾਲ ਆਇਆ, ਉਧਰ ਰਾਸ਼ਨ, ਰਾਹਤ ਸਮੱਗਰੀ ਸਾਰਾ ਕੁਝ ਮੋਦੀ ਨੇ ਉਧਰ ਭੇਜਤਾ, ਪਰ ਪੰਜਾਬ ਦੇ ਵਿੱਚ ਕੋਈ ਰਾਸ਼ਨ ਨਹੀਂ, ਕੋਈ ਕੁਛ ਨਹੀਂ ਭੇਜਿਆ। ਹਾਲਾਂਕਿ BhagwantMann ਦੇ ਨਾਲ ਜੋ ਫੋਨ ਤੇ ਉਹਨਾਂ ਨੇ ਜਾਇਜ਼ਾ ਜ਼ਰੂਰ ਲਿਆ, ਠੀਕ ਹੈ, ਅਮਿਤ ਸ਼ਾਹ ਜੀ ਨੇ ਵੀ ਤੇ ਮੋਦੀ ਸਾਹਿਬ ਜੀ ਨੇ ਵੀ, ਦੋਨਾਂ ਸਾਹਿਬਾਂ ਨੇ ਜਾਇਜ਼ਾ ਜ਼ਰੂਰ ਲਿਆ, ਪਰ ਅੱਗੇ ਅੱਗੇ ਦੀ ਕੋਈ ਇਦਾਂ ਦੀ ਕੋਈ ਨਿਊਜ਼ ਨਹੀਂ ਮਿਲੀ ਕਿ ਕੋਈ ਰਾਹਤ ਸਮੱਗਰੀ, ਕੋਈ ਏਡ, ਕੋਈ ਰਾਸ਼ਨ ਪਾਣੀ, ਕੁਝ ਨਹੀਂ ਪਤਾ ਲੱਗਾ, ਨਾ ਹੀ ਕਿਸੇ ਹੋਰ ਤਰ੍ਹਾਂ ਨਾਲ ਸਹਾਇਤਾ।
ਤਾਂ ਕਰਕੇ ਹਨਾ ਵੀ ਮਹਾਰਾਜ ਨੂੰ ਆਵਾਜ਼ਾਂ ਮਾਰ ਰਹੇ ਸੀਗੇ। ਉਹ ਪੰਜਾਬ ਦੇ ਬਹੁਤ ਨੌਜਵਾਨਾਂ ਨੇ, ਬੜੇ ਲੋਕਾਂ ਨੇ ਉਹ ਵੀਡੀਓ ਸ਼ੇਅਰ ਕੀਤੀ ਹੈ।
ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬੌੜ ਜਨਮ ਨਾ ਆਵਾਂ।
ਸਿੰਘ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ, ਬੇਸ਼ੱਕ ਜਿਹੜਾ ਆ ਦਰਿਆ ਚੜਿਆ ਹੋਇਆਗਾ।
ਬੰਦਾ ਡੁੱਬਦਾ ਵਾ ਨਾ, ਤੇ ਡੁੱਬਦਾ ਬੰਦਾ ਬਾਹਾਂ ਉੱਚੀਆਂ ਕਰਕੇ ਕਹਿੰਦਾ ਮੈਨੂੰ ਬਚਾਓ, ਮੈਨੂੰ ਬਚਾਓ।
ਸਿੰਘਾਂ ਤੋਂ ਪਤਾ ਲੱਗਿਆ ਤੁਹਾਡੇ ਬੇਟੇ ਦੀ ਬੇਵਕਤੀ ਮੌਤ ਹੋ ਗਈ ਹਨਾ। ਮਤਲਬ ਜਿਹੜੀ ਇੰਨੀ ਚੜ੍ਹਦੀ ਕਲਾ ਮਹਾਰਾਜ ਕਿਵੇਂ ਬਖਸ਼ਦੇ ਆ, ਇੰਨੀ ਸੈਟੀਸਫੈਕਸ਼ਨ ਮਹਾਰਾਜ ਕਿਵੇਂ ਬਖਸ਼ਦੇ ਆ?
ਤੇ ਜਿੱਥੇ ਆਪ ਪਰਮੇਸ਼ਰ ਆਏ ਹੋਣ, ਜਿੱਥੇ ਆਪ ਹੋ ਰਹੇ ਹੋਣ, ਜਿੱਥੇ ਆਪ ਇਹ ਕਿਰਤ ਕੀਤੀ ਹੋਵੇ, ਸਾਰਾ ਕੁਝ ਸਾਨੂੰ ਸਿਖਾਇਆ ਹੋਵੇ। ਪਰਮੇਸ਼ਰ ਨੇ ਆਵਾਜ਼ ਮਾਰੀ ਆ ਕਿ ਮਹਾਰਾਜ ਜੀ ਕਿਰਪਾ ਕਰੋ, ਆ ਜਿਹੜਾ ਵਾ ਕਲੂ ਕਾਲ ਦਾ ਭਿਆਨਕ ਸਮਾਂ ਵਾ, ਇਹ ਪਾਤਸ਼ਾਹ ਜੀ ਸਾਡੇ ਵੱਸ ਦੀ ਗੱਲ ਨਹੀਂ।
ਮਤਲਬ ਇਹਨਾਂ ਨੂੰ ਦਰਿਆਵਾਂ ਦਾ ਜਿਹੜਾ ਵੇਗ ਆ ਉਹ ਡੱਕ ਨਹੀਂ ਸਕਿਆ ਕਦੇ ਵੀ। ਤੋਂ ਅਟਕ ਦਰਿਆ ਸਿੰਘ ਪਾਰ ਕਰਦੇ ਹੁੰਦੇ ਸੀ, ਅਰਦਾਸ ਕਰਕੇ ਪਾਰ ਕਰ ਜਾਂਦੇ ਸੀ।
ਜਲ ਆ ਰਿਹਾ ਵਾ, ਇਹ ਇਹ ਜਲ ਤੋਂ ਕਦੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਉਹ ਵੀ ਗਾਗਰ ਭਰ ਕੇ ਤੇ ਪਾਤਸ਼ਾਹ ਦੇ ਇਸ਼ਨਾਨ ਵਾਸਤੇ ਖੜਦੇ ਸੀ।
ਜੀ
ਕਈ ਇੱਥੇ ਗੁਰਮੁਖ ਪਿਆਰੇ ਆ ਜਾਂਦੇ, ਬਾਬਾ ਜੀ ਤੁਹਾਡੀ ਜ਼ਮੀਨ ਨਹੀਂ ਹੈਗੀ ਤੇ ਤੁਸੀਂ ਇੱਥੇ ਲੱਗੇ। ਭਾਈ ਜ਼ਮੀਨ ਨਹੀਂ ਹੈਗੀ ਪਰ ਜ਼ਮੀਰ ਤੇ ਹੈ ਨਾ।
ਜੀ ਜੰਤ ਸਭ ਸਰਣ ਤੁਮਾਰੀ, ਸਰਬ ਚਿੰਤ ਤੁਧ ਪਾਚੈ, ਜੋ ਤੁਧ ਭਾਵੈ ਸੋਈ
ਚੰਗਾ ਇੱਕ ਨਾਨਕ ਕੀ ਅਰਦਾਸੈ।
ਵਾਹਿਗੁਰੂ ਜੋ ਤੁਧ ਭਾਵੈ ਸੋਈ ਚੰਗਾ
ਇੱਕ ਨਾਨਕ ਕੀ ਅਰਦਾਸੈ।
ਮੇਰੇ ਕੋਲ ਵੀ ਹਲੇ ਘਰ ਹੈ ਨਹੀਂ, ਸੋ ਦੀ ਕੀਮਤ ਮੈਂ ਸਮਝਦੀ ਹਾਂ। ਜਦੋਂ ਤੁਸੀਂ ਬਹੁਤ ਮਿਹਨਤ ਕੀਤੀ ਹੁੰਦੀ ਹੈ, ਤੁਸੀਂ ਬੜੇ ਸਾਲ ਲਾਏ ਹੁੰਦੇ ਨੇ, ਤੁਹਾਡੇ ਹੱਥੋਂ ਇੱਕਦਮ ਕੋਈ ਚੀਜ਼ ਨਿਕਲ ਜਾਂਦੀ ਹੈ ਨਾ, ਉਦੋਂ ਸਾਨੂੰ ਸਮਝ ਕੁਛ ਨਹੀਂ ਲੱਗਦੀ, ਸਾਡੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਘਰ ਇੱਕ ਐਸੀ ਚੀਜ਼ ਹੈ ਕਿ ਹਰੇਕ ਇਨਸਾਨ ਜਿਹੜਾ ਹੈ ਨਾ, ਉਹ ਆਪਣੀ ਛੱਤ ਲਈ ਮਿਹਨਤ ਕਰਦਾ ਹੈ ਕਿ ਮੈਂ ਸਿਕਿਉਰ ਰਵਾਂ ਜ਼ਿੰਦਗੀ ਦੇ ਵਿੱਚ, ਮੇਰੇ ਕੋਲ ਆਪਣੀ ਛੱਤ ਹੋਵੇ। ਮੈਂ ਇੱਕ ਕੁੜੀ ਹਾਂ, ਮੈਂ ਮਿਹਨਤ ਕਰ ਰਹੀ ਹਾਂ ਆਪਣੇ ਲਈ ਕਿ ਮੈਂ ਵੀ ਆਪਣੇ ਘਰਦਿਆਂ ਨੂੰ ਉਹ ਚੀਜ਼ ਦੇ ਸਕਾਂ। ਪਰ ਇਹ ਚੀਜ਼ ਇੱਦਾਂ ਮਹਿਸੂਸ ਹੋਈ ਕਿ ਇੰਨੇ ਸਾਲ, ਜਿਵੇਂ ਉਹ ਕਹਿ ਰਹੇ ਕਿ ਨੌ ਸਾਲ ਮਿਹਨਤ ਕੀਤੀ, ਮਿਹਨਤ ਕਰਨ ਤੋਂ ਬਾਅਦ ਜੇ ਉਹਨਾਂ ਨੇ ਕੁਝ ਖੜਾ ਕੀਤਾ ਤੇ ਉਹ ਇੱਕਦਮ ਜੇ ਪਾਣੀ 'ਚ ਵਹਿ ਗਿਆ ਨਾ, ਤੇ ਉਹ
ਇਹੋ ਜਦੋਂ ਉਹਨਾਂ ਨੇ ਕਿਹਾ ਬੰਨ ਟੁੱਟ ਗਿਆ, ਮੈਂ ਭੱਜ ਕੇ ਆਇਆ, ਟਰੈਕਟਰ ਨਿਕਲਿਆ, ਗੱਡੀ ਨਿਕਲੀ ਆ ਤੇ ਜਾਂ ਬਸ ਡੰਗਰ ਨਿਕਲਿਆ, ਹੋਰ ਕੁਝ ਨਹੀਂ ਨਿਕਲਿਆ। ਇੰਨੀ ਇਜਾਜ਼ਤ ਨਹੀਂ ਹੋਈ ਵੀ ਇੱਕ ਚਮਚਾ ਹੀ ਕੱਢ ਲਈਏ ਅਸੀਂ।
ਹੁਣ ਸਾਰਾ ਸਮਾਨ ਤੁਹਾਡਾ ਰੁੜ ਗਿਆ, ਉਹ ਕੱਢਣ ਦਾ ਟਾਈਮ ਹੀ ਨਹੀਂ ਮਿਲਿਆ।
ਸਾਰਾ ਹੀ ਵੀਰ ਜੀ ਕੱਪੜ ਰੁੜ ਗਿਆ ਸਾਰਾ ਕੁਝ। ਹਾਂ, ਫਰਿੱਜਾਂ ਲੱਗੀਆਂ ਜੀ, ਪੇਟੀਆਂ ਇੱਧਰ ਲੱਗੀਆਂ ਆ, ਉੱਪਰ ਚੜਿਆ ਨਹੀਂ ਜਾ ਰਿਹਾ, ਗੋਲਡ ਨਹੀਂ ਨਿਕਲਿਆ, ਦਸ ਰੁਪਏ ਨਹੀਂ ਨਿਕਲੇ ਇਹਦੇ ਅੰਦਰੋਂ।
ਉਹਨਾਂ ਸਰਦਾਰ ਬੰਦਾ ਯਾਰ, ਮੈਂ ਫੌਜੀਆਂ ਦੇ ਪੈਰੀ ਪੈ ਗਿਆ, ਬਿਹਾਰੀਆਂ ਦੇ ਪੈਰੀ ਪਿਆ ਮੈਂ, ਤੇ ਮੈਂ ਕਿਹਾ ਮੇਰੇ ਡਾਕੂਮੈਂਟ ਜ਼ਰੂਰੀ ਕੱਢ ਦਿਓ।
ਆ ਤਨ ਤੇ ਕੱਪੜਾ ਰਹਿ ਗਿਆ ਬਸ।
ਬਸ।
ਇਹ ਤਾਂ ਫੇਰ ਰੁੜ ਗਿਆ, ਇਹ ਬਣਾ ਕੇ ਰੁੜ ਗਿਆ। ਜੇ ਰੱਬ ਨਾ ਕਰੇ ਸਾਡੇ ਨਾਲ ਅਜਿਹਾ ਹੋਵੇ, ਫਿਰ ਸਾਡੇ ਤਾਂ ਹੌਸਲੇ ਚਕਨਾਚੂਰ ਹੋ ਜਾਣਗੇ।
ਬੰਦਾ ਸੀ ਇਹ ਵਿਚਾਰਾ ਜਿਹਦੇ ਜਿਹਨੇ ਨੌਂ ਸਾਲ ਕਮਾਈ ਕਰਕੇ ਆਪਦੇ ਘਰ ਪਾਇਆ ਤੇ ਇਹਨੇ ਇਹਨੇ ਮਤਲਬ ਵਿਆਹ ਕਰਨਾ ਸੀ ਹੁਣ ਆਪਦਾ, ਤੇ ਕੁਦਰਤ ਦੀ ਮਾਰ ਅੱਗੇ ਪੈ ਗਈ ਕਿ ਘਰ ਸਾਰਾ ਕੁਝ ਵਹਿ ਗਿਆ। ਜੋ ਇਕੱਠਾ ਕੀਤਾ ਬੰਦਾ ਇੰਨੇ ਚਾਵਾਂ ਨਾਲ ਘਰ ਬਣਾਉਂਦਾ, ਜੋ ਵੀ ਸਮਾਨ ਕੋਈ ਸਾਰਾ ਕੁਝ ਰੁੜ ਗਿਆ।
ਹਮੇਸ਼ਾ ਪੰਜਾਬ ਦਿਲਜੀਤ ਨੂੰ ਸਪੋਰਟ ਕਰਦਾ ਹੈ ਤੇ ਦਿਲਜੀਤ ਪੰਜਾਬ ਦੇ ਨਾਲ ਹੈ।
ਤੁਸੀਂ ਇਮੋਸ਼ਨਲ ਹੋ ਜਾਂਦੇ ਹੋ ਇਹ ਗੱਲ ਕਰਦੇ। ਮੈਂ ਸਮਝ ਸਕਦਾ ਇਹ ਜਜ਼ਬਾਤ ਹੈ, ਇਹ ਇਹ ਇਮੋਸ਼ਨ ਹੈ ਇਹਨਾਂ ਦਾ। ਚੜ੍ਹਦੀ ਕਲਾ 'ਚ ਰਹਿਣਾ ਆਪਾਂ, ਆਪਾਂ ਚੜ੍ਹਦੀ ਕਲਾ ਵਾਲੇ ਆ ਸਾਰੇ। ਦਲਜੀਤ ਭਾਜੀ ਨੇ ਤੁਹਾਡੀ ਡਿਊਟੀ ਲਾਈ, ਤੁਸੀਂ ਸਪੈਸ਼ਲੀ ਆਏ ਹੋ, ਕੀ ਕੀ ਤੁਸੀਂ ਕਰ ਰਹੇ ਹੋ?
भाई हम सिर्फ यहाँ पे हैं, करवाने वाले एक परमात्मा अपने आप करवा रहा है। बस हम यहाँ आ गए, हमारी तरफ से सेवा लेनी थी परमात्मा को, मुझे बस इतना ही पता है।
ਇਹ ਭੈਣ ਦੀਆਂ ਅੱਖਾਂ 'ਚ ਜਦੋਂ ਅੱਥਰੂ ਦੇਖੇ ਨਾ ਔਰ ਪਤਾ ਲੱਗਿਆ ਕਿ ਇਹ ਦਿਲੋਂ ਕੰਮ ਕਰਨਾ ਚਾਹ ਰਹੇ, ਔਰ ਇਹਨੇ ਕਿਹਾ ਕਿ ਮੈਂ ਗਰਾਊਂਡ ਜ਼ੀਰੋ ਤੇ ਪਾਣੀ 'ਚ ਵੀ ਜਾਵਾਂਗੀ, ਜਿੱਥੇ ਵੀ ਜਾਣਾ ਪਿਆ ਮੈਂ ਤੁਹਾਡੇ ਨਾਲ ਜਾਵਾਂਗੀ, ਨਹੀਂ ਤੇ ਇੰਨੇ ਇੰਟੀਰੀਅਰ ਦੇ ਵਿੱਚ ਘਰ ਮਤਲਬ ਆਉਣਾ ਬਹੁਤ ਔਖਾ ਬਾਈ ਜੀ।
ਹੂੰ ਪੰਜਾਬ ਦਿਲਜੀਤ ਨਾਲ ਹੈ ਤਾਂ ਫਿਰ ਦਿਲਜੀਤ ਵੀ ਪੰਜਾਬ ਨਾਲ ਹੈ।
ਕਿਆ ਬਾਤ।
ਬਸ ਇਹੀ, ਬਸ ਇਮੋਸ਼ਨ ਇਹੀ ਸੀ, ਇਹੀ ਇਮੋਸ਼ਨ ਦਿਲਜੀਤ ਜੀ ਵੱਲੋਂ ਵੀ ਆ, ਦਿਲਜੀਤ ਦੋਸਾਂਝ ਵੱਲੋਂ ਵੀ ਇਹੀ ਇਮੋਸ਼ਨ ਆ ਕਿ ਜਿੰਨੇ ਸਾਡੇ ਤੋਂ ਹੋਊਗਾ ਅਸੀਂ ਖੜ੍ਹੇ ਆ, because Punjab ਨੇ ਹਮੇਸ਼ਾ ਸਪੋਰਟ ਕੀਤੀ ਆ। ਜਿੰਨੇ ਕੁ ਜੁਟਕਾ ਸਾਡੇ ਤੋਂ ਹੋਊਗਾ ਅਸੀਂ ਨਾ।
ਇਹ ਜਿਹੜੀਆਂ ਗੱਲਾਂ ਆਪਾਂ ਇੱਥੇ ਸੁਣ ਰਹੇ ਹਾਂ ਨਾ, ਇਹ ਕੋਈ ਹਵਾ 'ਚ ਨਹੀਂ ਜਾਂ ਕੋਈ ਵਿਊਜ਼ ਲੈਣ ਲਈ ਨਹੀਂ ਇੱਥੇ ਰੋ ਰਿਹਾ, ਠੀਕ ਹੈ?
ਹੜ੍ਹਾਂ ਦਾ ਪਾਣੀ ਨੀਵਾਂ ਹੋਣ ਤੋਂ ਬਾਅਦ।
ਇਸ ਗੱਲ ਨੂੰ ਸਮਝੋ, ਜੋ ਹਾਲਾਤ ਹੈ ਨਾ ਇਸ ਟਾਈਮ, ਉਹ ਜੋ ਹਾਲਾਤ ਹੈ ਨਾ ਇਸ ਟਾਈਮ ਉਹ ਬਹੁਤ ਹੀ ਭਿਆਨਕ ਨੇ। ਪੰਜਾਬੀ ਆਰਟਿਸਟ ਅਸੀਂ ਇਹਨਾਂ ਨੂੰ ਬੜਾ ਮਾੜਾ ਚੰਗਾ ਕਹਿੰਦੇ ਹਾਂ, ਬੜੀਆਂ ਕੰਟਰੋਵਰਸੀਆਂ ਹੁੰਦੀਆਂ, ਬੜੀਆਂ ਗਾਲਾਂ ਕੱਢਦੇ ਹਾਂ ਕਿ ਭੰਡ ਹੈ ਇਹ ਕਲਾਕਾਰ ਹੈ। ਜਿਨ੍ਹਾਂ ਨੇ ਪੈਸਾ ਕਮਾਇਆ ਉਹ ਪੰਜਾਬ ਤੇ ਲਾ ਵੀ ਰਹੇ ਹੈ। ਦਲਜੀਤ ਨੇ ਦਸ ਪਿੰਡਾਂ ਨੂੰ ਗੋਦ ਲਿਆ ਕਿ ਜਿਹਦਾ ਕਿਸੇ ਦਾ ਘਰ ਟੁੱਟਿਆ ਉਹਦਾ ਘਰ ਬਣਾ ਕੇ ਦੇਣਗੇ, ਜਿਹਨੂੰ ਜਿਸ ਚੀਜ਼ ਦੀ ਲੋੜ ਆ ਉਹਨੂੰ ਦੇਣਗੇ। ਐਮੀ ਵਿਰਕ ਨੇ ਦੋ ਸੌ ਢਾਣੀਆਂ ਦਾ ਅਜਮਾ ਲਿਆ ਕਿ ਦੋ ਸੌ ਢਾਣੀਆਂ ਨੂੰ ਉਹ ਮੁੜ ਤੋਂ ਉਸੇ ਤਰ੍ਹਾਂ ਬਹਾਲ ਕਰੂਗਾ। ਗਿੱਪੀ ਗਰੇਵਾਲ ਨੇ ਵੀ ਇੱਦਾਂ ਦੀਆਂ ਬਹੁਤ ਚੀਜ਼ਾਂ ਕੀਤੀਆਂ। ਕਰਨ ਔਜਲਾ, ਉਹਨੇ ਬੋਟਸ ਭੇਜੀਆਂ, ਉਹਨੇ ਏ ਪੀ ਢਿੱਲੋਂ ਤੇ ਹੋਰ ਵੀ ਪਤਾ ਨਹੀਂ ਕਿੰਨੇ ਕਲਾਕਾਰ ਜਿਹੜੇ ਉੱਥੇ ਖੁਦ ਜਾ ਕੇ ਉੱਥੇ ਸੇਵਾ ਕਰ ਰਹੇ ਆ। ਤਾਂ ਪੰਜਾਬੀ ਜਿਹੜੇ ਕਲਾਕਾਰ ਆ ਉਹਨਾਂ ਨੇ ਆਪਦੇ ਪੰਜਾਬੀ ਹੋਣ ਦਾ ਫਰਜ਼ ਨਿਭਾਇਆ। ਵਿੱਕੀ ਕੌਸ਼ਲ ਵਿੱਕੀ ਕੌਸ਼ਲ ਨੇ ਕਿਹਾ ਕਿ ਜਿੰਨੀਆਂ ਵੀ ਐਂਬੂਲੈਂਸਾਂ ਚਾਹੀਦੀਆਂ ਉਹ ਮੈਂ ਭੇਜੂੰਗਾ।
ਵਿੱਕੀ ਕੌਸ਼ਲ ਇੱਕ ਬਾਲੀਵੁੱਡ ਸਟਾਰ, ਤੇ ਬਾਕੀ ਮੈਨੂੰ ਹੋਰ ਨਹੀਂ ਪਤਾ ਜਿਨ੍ਹਾਂ ਨੇ ਬਾਲੀਵੁੱਡ ਵਾਲਿਆਂ ਨੇ, ਚਲੋ ਜਿਨ੍ਹਾਂ ਨੇ ਹਿੰਮਤ ਮਾਰੀ ਹੈ ਉਹਨਾਂ ਦਾ ਲੱਖ ਲੱਖ ਸ਼ੁਕਰੀਆ। ਪਰ ਜਿਹੜੇ ਕਹਿੰਦੇ ਕਹਾਉਂਦੇ ਵੱਡੇ ਵੱਡੇ ਕਲਾਕਾਰ ਆ, ਜਿਹੜੇ ਪੰਜਾਬੀ ਹੈ, ਜਿਹੜੇ ਜਿਨ੍ਹਾਂ ਨੇ ਬਾਲੀਵੁੱਡ ਵਿੱਚ ਜਾ ਕੇ ਇੱਕ ਬਹੁਤ ਵੱਡਾ ਨਾਮ ਕਮਾਇਆ, ਸਾਨੂੰ ਉਹਨਾਂ ਦਾ ਕੋਈ ਟਵੀਟ, ਕੋਈ ਮੈਸੇਜ, ਕੋਈ ਸੁਨੇਹਾ ਕੁਛ ਨਹੀਂ ਮਿਲਿਆ ਵੀ ਹੜ੍ਹ ਪ੍ਰਭਾਵਿਤ ਲੋਕਾਂ ਦੇ ਇੱਕ ਸਿੰਪਥੀ ਲਈ ਇੱਕ ਪੋਸਟ ਹੀ ਉਹਨਾਂ ਨੇ ਪਾਈ ਹੋਵੇ ਆਪਦੇ ਸੋਸ਼ਲ ਮੀਡੀਆ ਤੇ, ਕਿਤੇ ਨਹੀਂ ਸਾਨੂੰ ਦਿਖੀ। ਸੋ ਕਿਹੜਾ ਆਪਦਾ ਕਿਹੜਾ ਬੇਗਾਨਾ ਸਭ ਪਤਾ ਲੱਗਦਾ, ਕਿਹੜਾ ਕਿਹੜਾ ਫਾਇਦਾ ਚੱਕ ਜਾਂਦਾ ਪੰਜਾਬੀ ਤੋਂ ਪੰਜਾਬੀ ਹੋਣ ਦਾ, ਕਿ ਹਾਂ ਵੀ ਮੈਂ ਪੰਜਾਬ ਚੋਂ ਨਿਕਲਿਆ ਸੀ, ਮੈਂ ਪੰਜਾਬੀ ਹਾਂ, ਤੇ ਆਪਦੀਆਂ ਫਿਲਮਾਂ ਨੂੰ ਪ੍ਰਮੋਟ ਕਰਨ ਦੇ ਲਈ ਉਹ ਪੰਜਾਬੀਆਂ ਦੇ ਦਿਲਾਂ ਦੇ ਨਾਲ ਖੇਡਦੇ ਆ, ਪੰਜਾਬੀਆਂ ਦੀਆਂ ਭਾਵਨਾਵਾਂ ਦੇ ਨਾਲ ਖੇਡਦੇ ਆ। ਉਸੇ ਤਰ੍ਹਾਂ ਜਿਹੜੇ ਹੁਣ ਪੰਜਾਬ ਦੇ ਜਿਹੜੇ ਆਰਟਿਸਟ ਹੈ ਉਹਨਾਂ ਨੇ ਜਿੰਮਾ ਲਿਆ, ਠੀਕ ਹੈ, ਪੰਜਾਬ ਦੇ ਐਨ ਜੀ ਓਜ਼ ਉਹਨਾਂ ਨੇ ਜਿੰਮਾ ਲਿਆ, ਪੰਜਾਬ ਦੇ ਜਿਹੜੇ ਲੋਕ ਆ ਉਹਨਾਂ ਨੇ ਜਿੰਮਾ ਲਿਆ। ਉਹ ਬੰਦੇ ਦੀ ਗੱਲ ਦੇਖੋ ਕਿੰਨੀ ਸੋਹਣੀ ਸੀ ਕਿ ਮੇਰੀ ਜ਼ਮੀਨ ਨਹੀਂ ਹੈਗੀ ਪਰ ਮੇਰਾ ਜ਼ਮੀਰ ਤਾਂ ਹੈਗਾ ਨਾ, ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ, ਅਸੀਂ ਕੀ ਕੁਛ ਨਹੀਂ ਸਿਆ ਪਰ ਆਏਂ ਅਸੀਂ ਡੁੱਬਦੇ ਨਹੀਂ, ਆਏਂ ਨਹੀਂ ਅਸੀਂ ਹਿੰਮਤ ਹਾਰਦੇ। ਕੋਈ ਸਾਡਾ ਸਾਥ ਦੇਵੇ ਨਾ ਦੇਵੇ, ਜਿਨ੍ਹਾਂ ਨੇ ਸਾਥ ਨਹੀਂ ਦਿੱਤਾ ਉਹਨਾਂ ਦਾ ਵੀ ਧੰਨਵਾਦ, ਤੇ ਜਿਨ੍ਹਾਂ ਨੇ ਸਾਥ ਦਿੱਤਾ ਉਹਨਾਂ ਦਾ ਵੀ ਧੰਨਵਾਦ।
ਆ ਨਾ ਚਲੋ ਇਹਨਾਂ ਦੀ ਭੈਣ ਨੂੰ ਜਾਂ ਇਹ ਕੁੱਤਿਆਂ ਨੂੰ ਪਤਾ ਲੱਗੇ ਵੀ ਅਸੀਂ ਕੀ ਕਰਨ ਡਏ ਲੋਕਾਂ ਨਾਲ। ਜਿਹੜਾ ਵੀ ਆਉਂਦਾ ਫੋਟੋਆਂ ਲਵਾ ਕੇ ਚਲੇ ਜਾਂਦਾ, ਕੋਈ ਨਹੀਂ ਇਸ ਤਰ੍ਹਾਂ ਹੀ ਗਾਲਾਂ ਕੱਢ ਕੱਢੀਆਂ ਜਿਹੜੀਆਂ ਉਹ ਨਾਲ ਹੀ ਚਾੜਨੀਆਂ।
ਨਾਲ ਚਲਾਈਏ,
ਕੋਈ ਸਰਕਾਰ ਦਾ ਬੰਦਾ ਨਹੀਂ ਆਉਂਦਾ, ਕੋਈ ਆਉਂਦੇ ਵੇਖਣ ਆਉਂਦੇ, ਫੋਟੋਆਂ ਲਵਾਉਣ ਆਉਂਦੇ, ਭੈਣ ਫੋਟੋਆਂ ਲਵਾ ਕੇ ਚਲੇ ਜਾਂਦੇ ਨੇ। ਅਰੇ ਜਿੰਨੀ ਇਹਨਾਂ ਮਰਜ਼ੀ ਮਾਰ ਲੈਣ, ਪੰਜਾਬ ਨਹੀਂ ਇਹਨਾਂ ਕੋਲ ਮਰਨਾ, ਜਿੱਥੇ ਮਰਜ਼ੀ ਮਾਰ ਲੈਣ,
ਬਿਲਕੁਲ ਸਹੀ ਬਾਬਾ ਜੀ,
ਨਹੀਂ ਮਰਨਾ।
ਨਾ ਮਰਨਾ ਨਹੀਂ।
ਬਿਲਕੁਲ ਸਹੀ।
ਇਹ ਪੰਜਾਬ ਨੇ ਮਰਦੇ ਮਰਦੇ ਨੇ ਰਾਜ ਲੈ ਲੈਣਾ ਆਪਣਾ ਇਹਨਾਂ ਕੋਲ, ਇਹਨਾਂ ਨੂੰ ਫਿਰ ਛਿੱਤਰ ਫਿਰਨਾ ਹੈ।
ਸਾਰਾ ਲੰਗਰ ਆਪ ਤਿਆਰ ਕਰਦੇ।
ਮੈਂ ਦਸ ਵਜੇ ਤੈਨੂੰ ਸਬਜ਼ੀ ਬਣਾ ਕੇ ਤਿਆਰ ਕਰਕੇ ਦੇਤੀ ਇਹਨਾਂ ਨੂੰ, ਪਨੀਰ ਭੁਰਜੀ ਲੱਗੇ ਬਣਾਉਣੀ।
ਉਹ ਪਨੀਰ ਭੁਰਜੀ ਬਣੀ ਜਾਂਦੀ ਹੈ, ਲੋਕਾਂ ਨੂੰ ਆਮ ਦਿਨਾਂ 'ਚ ਨਹੀਂ ਮਿਲਦੀ, ਤੁਸੀਂ ਹੜ੍ਹਾਂ 'ਚ ਪਨੀਰ ਭੁਰਜੀ ਖਵਾਈ ਜਾਂਦੇ ਹੋ।
ਇਹ ਸਾਨੂੰ ਸੰਗਤ ਦੇਗੀ, ਅਸੀਂ ਸੰਗਤ ਨੂੰ ਖਵਾ ਦੇਣਾ।
ਵਾਹਿਗੁਰੂ।
ਕੱਲ ਖੀਰ ਖਵਾਈ ਸੀ, ਹਾਂਜੀ, ਕੱਲ ਖੀਰ ਖਵਾਤੀ ਸੀ, ਜਿਹੜਾ ਦੁੱਧ ਚੰਗਾ ਸੀ ਉਹਦੀ
ਹਾਂਜੀ, ਖੀਰ ਖਵਾਈ ਸੀ ਕੱਲ।
ਇਹ ਕਿਸੇ ਗੁਰੂ ਘਰ ਵਿੱਚ ਲੰਗਰੀ ਹੈ ਬਾਬਾ ਜੀ, ਮਤਲਬ ਜਿਹੜੇ ਲੰਗਰ ਬਣਾਉਂਦੇ ਆ, ਤੇ ਚੜ੍ਹਦੀ ਕਲਾ ਦੇਖੋ।
ਖੀਰ ਬਣਾਤੀ, ਜਿਹੜਾ ਥੋੜਾ ਬਹਿੰਦਾ ਜਾਪਦਾ ਉਹਦਾ ਪਨੀਰ ਬਣਾਤਾ।
ਹਾਂ, ਡੈਮਾਂ ਤੋਂ ਛੱਡੇ ਬਹੁਤ ਗੱਲ ਹੈ ਵੀ ਇਹ ਵੀ ਧੱਕਾ ਹੈ ਸਾਡੇ ਨਾਲ ਵੀ ਸਾਨੂੰ ਪਹਿਲਾਂ ਥੋੜਾ ਥੋੜਾ ਛੱਡੀ ਜਾਂਦੇ।
ਇਹ ਸਰਕਾਰਾਂ ਦੀਆਂ ਨੀਤੀਆਂ ਮਾੜੀਆਂ ਨੇ, ਇਹਨਾਂ ਨੂੰ ਤੇ ਛੇ ਮਹੀਨੇ ਪਹਿਲਾਂ ਹੀ ਪਿਆਰ ਕੀ ਬਾਰਿਸ਼ ਜ਼ਿਆਦਾ ਹੋਣੀ ਹੈ, ਸਾਰੇ ਦੱਸੀ ਜਾਣ ਡੇ ਸੀ। ਰੋਲਾਂਗੇ ਇਕੱਲੇ ਬਹਿ ਕੇ ਪਾਸੇ ਹੋ ਕੇ ਰੋਲਾਂਗੇ, ਸਾਹਮਣੇ ਕਿਸੇ ਦੇ ਨਹੀਂ ਰੋ ਕੇ ਵਿਖਾਉਣਾ।
ਇਹ ਬਾਪੂ ਕੱਲਾ ਲੰਗਰੀ ਨਹੀਂ ਬਈ, ਕਿਤੇ ਸੋਚੋ ਬਾਪੂ ਲੰਗਰੀ ਹੈ।
ਰਿਪੋਰਟਰ ਵੀ ਦੱਸਣ ਦੇ।
ਬਾਈ ਸਾਹਿਬ, ਇਹ ਇਹ ਜਜ਼ਬਾ, ਇਹ ਜਜ਼ਬਾਤ ਬੋਲਦੇ ਆ। ਬਾਪੂ ਜੀ ਨੇ ਗੱਲ ਬਿਲਕੁਲ ਸਹੀ ਕਹੀ ਹੈ, ਕਿਉਂਕਿ ਚੜ੍ਹਦੀ ਕਲਾ ਦੇ ਵਿੱਚ ਤਾਂ ਰਹਿੰਦੇ ਆ ਸਿੰਘ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਵਾਂਗੇ। ਸਾਡੇ ਗੁਰੂਆਂ ਨੇ ਸਾਨੂੰ ਇਹੀ ਸਮਝਾਇਆ।
ਪਰ ਜਦੋਂ ਵੈਰਾਗ ਵੀ ਆ ਜਾਂਦਾ ਇਹ ਚੀਜ਼ਾਂ ਦੇਖ ਕੇ ਵੀ ਜਿਹੜਾ ਬੰਦਾ ਜਿਹੜਾ ਪੰਜਾਬ ਸਾਰਿਆਂ ਨਾਲ ਖੜਦਾ, ਅੱਜ ਉਹਦੇ ਨਾਲ ਕੋਈ ਖੜਿਆ ਹੀ ਨਹੀਂ ਹੈ। ਤੇ ਕੋਈ ਚੱਕਰ ਵਾਲੀ ਗੱਲ ਨਹੀਂ, ਫਿਰ ਵੀ ਅਸੀਂ ਢਹਿੰਦੇ ਨਹੀਂ, ਅਸੀਂ ਲਹਿੰਦੇ ਨਹੀਂ। ਚੜ੍ਹਦਾ ਪੰਜਾਬ ਹਮੇਸ਼ਾ ਚੜ੍ਹਦਾ ਹੀ ਰਹੂਗਾ, ਠੀਕ ਹੈ। ਤੇ ਲਹਿੰਦੇ ਪੰਜਾਬ ਵਾਲੇ ਵੀ ਘੱਟ ਨਹੀਂ, ਉਹਨਾਂ ਨੇ ਵੀ ਬਹੁਤ ਸਹਿਆ, ਬਹੁਤ ਪਾਣੀ ਦੀ ਮਾਰ ਸਹੀ ਹੈ ਉਹਨਾਂ ਨੇ। ਤੁਹਾਨੂੰ ਮੈਂ ਦਿਖਾਉਣਾ ਉੱਧਰ ਵੀ ਕੀ ਕੀ ਡਿਜ਼ਾਸਟਰ ਹੋਏ ਸੀਗੇ। ਇੱਧਰ ਦੇਖੋ, ਇੱਕ ਮਿੰਟ ਰੁਕੋ।
बनकर नहीं रह गया है। इंडिया और पाकिस्तान पंजाब की अगर हम बात करें तो क्लाइमेट चेंज रेगुलरली तबाही मचा रही है हमारी आंखों के सामने।
ਹੂੰ
पाकिस्तान पंजाब में तो हालत और भी ज्यादा खराब है। बीस लाख लोग इंपैक्ट हुए हैं इस फ्लडिंग के चलते इस साल। सरकार ने साढ़े सात लाख लोगों को रेस्क्यू किया है।
ਅੱਛਾ, ਮੈਂ ਮੈਂ ਸੱਤ ਅੱਠ ਲੱਖ ਗਿਆ ਸੀ ਸਟਾਰਟਿੰਗ 'ਚ, ਪਰ ਇਹ ਅੰਕੜਾ ਵੀਹ ਲੱਖ ਤੱਕ ਪਹੁੰਚ ਗਿਆ ਪਾਕਿਸਤਾਨ 'ਚ।
पांच लाख लाइवस्टॉक फ्लड में अभी फ्लड के पानी में फंसे हुए हैं। आठ सौ पचास जानें ऑलरेडी जा चुकी हैं। पंजाब में लोग इस बाढ़ का मुकाबला डटकर कर रहे हैं। सरकार मदद करे या ना करे, लोग खुद एक दूसरे की मदद जरूर कर रहे हैं। जगह जगह पर लंगर भी आपको दिखने को मिलेंगे। लेकिन क्या इस बाढ़ के बाद लोग अपने कामकाज में फिर से वापस लग जाएंगे, बिजी हो जाएंगे, या इस बात की मांग करेंगे कि इतने इतने बड़े बड़े बांध बनने के बाद, प्रीवियस बाढ़ होने के बाद आज हालत ट्वेंटी ट्वेंटी फाइव में ऐसा क्यों है? घाघर नदी आज भी मानसून में तबाही क्यों मचा रही है? क्या सब कुछ नेचर्स फ्यूरी, क्लाइमेट चेंज बोलकर
ਕੱਲਿਆ ਕੱਲਾ ਘੱਗਰ ਦਰਿਆ ਨਹੀਂ, ਰਾਵੀ, ਬਿਆਸ, ਸਤਲੁਜ ਸਾਰੇ ਚੜ੍ਹੇ ਆ, ਕਿਉਂਕਿ ਜਿੰਨਾ ਵੀ ਹਿਮਾਚਲ ਤੋਂ ਜੰਮੂ ਕਸ਼ਮੀਰ ਵਿੱਚ ਜਿਹੜੀ ਤਬਾਹੀ ਹੋਈ, ਜਿਹੜੀ ਪਾਣੀ ਪਿਆ, ਉਹ ਸਾਰਾ ਪਾਣੀ ਆਉਣਾ ਤਾਂ ਇੱਧਰ ਪੰਜਾਬ 'ਚ ਹੀ ਹੈ, ਠੀਕ ਹੈ। ਤੇ ਉਹ ਸਾਰਾ ਪੰਜਾਬ 'ਚ ਆਇਆ ਤੇ ਰਿਕਾਰਡ ਤੋੜ ਬਾਰਿਸ਼ ਹੋਈ ਹੈ ਉੱਨੀ ਸੌ ਅਠਾਸੀ, ਉੱਨੀ ਸੌ ਤਰਾਨਵੇਂ ਤੇ ਆਹ ਦੋ ਹਜ਼ਾਰ ਪੱਚੀ।
हम सह लेंगे चुपचाप, या इस बात को समझने की हिम्मत रखेंगे कि इसमें हमने क्या गलत किया है, हमारी मिस्टेक क्या है, कहां कहां हम अंधे हो गए हैं।
ਦੇਖੋ
बात अंधेपन की हो रही है तो पहले नेता टाइप लोगों की बात
ਫਲੱਡ ਪੋਲਿਟਿਕਸ, ਇਹ ਇਹ ਜਿਹੜੀ ਪੋਲਿਟਿਕਸ ਵਾਲੀ ਯਾਰ ਆਪਾਂ ਫਿਰ ਕਦੇ ਗੱਲ ਕਰਾਂਗੇ, ਫਿਰ ਵੀਡੀਓ ਬਣਾਵਾਂਗੇ ਪੋਲਿਟਿਕਸ ਵਾਲੀ, ਕਿਉਂਕਿ ਅੱਜ ਦੇ ਜਜ਼ਬਾਤ ਮੇਰੇ ਕੁਝ ਹੋਰ ਹੈ। ਮੇਰੀ ਅੱਜ ਦੀ ਕਿਸੇ ਨੂੰ ਸ਼ਿਕਾਇਤ ਕਰਨ ਦਾ ਅੱਜ ਕੱਲ੍ਹ ਅੱਜ ਮਨ ਹੀ ਹੈ ਨਹੀਂ ਇਸ ਵੀਡੀਓ ਦੇ ਵਿੱਚ, ਕਿਉਂਕਿ ਜੋ ਮੈਂ ਲੋਕਾਂ ਨੂੰ ਦੇਖਿਆ ਨਾ, ਹਜੇ ਤਾਂ ਮੈਂ ਤੁਹਾਡੇ ਸਾਹਮਣੇ ਕੁਝ ਕੁ ਵੀਡੀਓਜ਼ ਰੱਖ ਰਿਹਾ, ਪਰ ਇਸ ਤੋਂ ਪਹਿਲਾਂ ਜਿਹੜੀਆਂ ਮੈਂ ਵੀਡੀਓਜ਼ ਦੇਖ ਲਈਆਂ ਨਾ, ਮਨ ਰੋਂਦਾ ਹੈ ਯਾਰ। ਬੀਪੀ ਤੇ ਹਾਰਟ ਦੀ ਪ੍ਰੋਬਲਮ ਬਹੁਤ ਵੱਧ ਰਹੀ ਹੈ ਲੋਕਾਂ ਦੇ ਵਿੱਚ, ਕਿਉਂਕਿ ਦੇਖੋ ਜੋ ਲੇਡੀਜ਼ ਹੁੰਦੀਆਂ ਨਾ, ਲੇਡੀਜ਼ ਦੇ ਘਰ ਦੇ ਵਿੱਚ ਕੋਈ ਮਾੜੀ ਜਿਹੀ ਵੀ ਕੋਈ ਦਿੱਕਤ ਹੁੰਦੀ ਹੈ ਨਾ, ਮਾੜਾ ਮੋਟਾ ਕੁਛ ਹੁੰਦਾ, ਤਾਂ ਸਭ ਤੋਂ ਪਹਿਲਾਂ ਘਰ ਦੀਆਂ ਜਿਹੜੀਆਂ ਲੇਡੀਜ਼ ਹੁੰਦੀਆਂ ਉਹ ਘਬਰਾ ਜਾਂਦੀਆਂ, ਠੀਕ ਹੈ। ਬੰਦੇ ਥੋੜ੍ਹੇ ਚਲੋ ਕਹਿੰਦੇ ਆ ਕਿ ਆਪਾਂ ਥੋੜ੍ਹੇ ਸਖਤ ਹੁੰਦੇ ਆ, ਪਰ ਜਿਹੜੀਆਂ ਬੁੜੀਆਂ ਹੁੰਦੀਆਂ, ਔਰਤਾਂ ਹੁੰਦੀਆਂ, ਉਹ ਜਲਦੀ ਘਬਰਾ ਜਾਂਦੀਆਂ। ਬਲੱਡ ਪ੍ਰੈਸ਼ਰ ਹੁਣ ਸਾਰਿਆਂ ਦੇ ਅਪ ਹੈ, ਹਾਰਟ ਦੀਆਂ ਜਿਹੜੀਆਂ ਪ੍ਰੋਬਲਮਸ ਪੈਦਾ ਹੋ ਰਹੀਆਂ, ਠੀਕ ਹੈ। ਤੇ ਇਹ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਅੱਗੇ ਵੀ ਕਹੀਆਂ ਸੀਗੀਆਂ ਕਿ ਇਕੱਲਾ ਇਹ ਨਹੀਂ ਕਿ ਪਾਣੀ ਨੇ ਮਾਰਤਾ ਤੇ ਚਲੋ ਜੀ ਇੱਥੇ ਪਾਣੀ ਦੇ ਸਾਰਾ ਘਰ ਮਤਲਬ ਕਿ ਵਹਾ ਕੇ ਲੈ ਗਏ, ਠੀਕ ਹੈ, ਤੁਹਾਡਾ ਘਰ ਟੁੱਟ ਗਿਆ। ਅੱਛਾ, ਇੱਕ ਗੱਲ ਹੋਰ ਸੁਣੋ, ਅ ਤੁਹਾਨੂੰ ਯਾਦ ਹੋਣਾ ਜਿਹੜੇ ਬਿਸਤਰੇ ਹੁੰਦੇ ਆ, ਖੇਸੀ, ਕੰਬਲ, ਜਿਹੜੀਆਂ ਸਾਡੇ ਦਾਦੀਆਂ ਦਾ ਵੀ ਦਾਜ ਹੈ, ਠੀਕ ਹੈ, ਕਿਉਂਕਿ ਜਿਹੜੀਆਂ ਸਾਡੀਆਂ ਦਾਦੀਆਂ, ਨਾਨੀਆਂ ਜਾਂ ਸਾਡੀਆਂ ਮਾਵਾਂ ਹੈ ਨਾ, ਉਹਨਾਂ ਨੇ ਪੇਟੀਆਂ ਦੇ ਵਿੱਚ ਕੰਬਲ, ਖੇਸੀ, ਠੀਕ ਹੈ, ਦਰੀਆਂ, ਇਹ ਚੀਜ਼ਾਂ ਉਹਨਾਂ ਨੇ ਸਾਂਭ ਕੇ ਰੱਖੀਆਂ ਹੁੰਦੀਆਂ। ਕਿੱਥੇ ਆ ਗਈਆਂ ਸਾਰੀਆਂ? ਉਹ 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 ਸਾਡਾ ਜਿਹੜਾ ਉਹ ਉਹਨੂੰ ਬਾਅਦ ਚ ਕਿਹਨੇ ਪੁੱਛਣਾ ਕਿ ਉਹ ਇੱਕ ਜਿਹੜੀ ਸਾਡੀ ਆਖਰੀ ਪੀੜ੍ਹੀ ਨੇ, ਮੈਂ ਅੱਗੇ ਵੀ ਗੱਲ ਕਰਦਾ ਹੁੰਦਾ ਕਿ ਸਾਡੀ ਆਖਰੀ ਪੀੜ੍ਹੀ ਹੈ ਸਾਡੇ ਦਾਦਾ ਦਾਦੀ ਹੋਣੀ, ਠੀਕ ਹੈ, ਇਹ ਆਖਰੀ ਪੀੜ੍ਹੀ ਹੈ। ਤੇ ਜੇ ਉਹਨਾਂ ਦਾ ਸਮਾਨ ਵੀ ਇਦਾਂ ਹੀ ਨਾਲ ਵਹਿ ਗਿਆ ਤੇ ਉਹਨਾਂ ਨੂੰ ਬਾਅਦ ਵਿੱਚ ਯਾਰ ਮਤਲਬ ਅਸੀਂ ਕਿਵੇਂ ਯਾਦ ਕਰਾਂਗੇ? ਸਾਡੇ ਕੋਲ ਉਹੀ ਤਾਂ ਨਿਸ਼ਾਨੀਆਂ ਰਹਿਣੀਆਂ। ਅੱਜ ਕੱਲ੍ਹ ਤਾਂ ਕੋਈ ਕੁੜੀ ਹੈ ਨਹੀਂ ਕਿ ਜਿਹੜੀ ਕੋਈ ਖੇਸੀ ਦਰੀਆਂ ਬੁਣੇ, ਉਹ ਤਾਂ ਇੰਸਟਾ ਦੀਆਂ ਰੀਲਾਂ ਤੇ ਨੱਚਣ ਨੂੰ ਬਿਜ਼ੀ ਹੈ ਨੱਚਣ 'ਚ, ਠੀਕ ਹੈ। ਤੇ ਉਸ ਗੱਲ ਨੂੰ ਆਪਾਂ ਨੂੰ ਸਮਝਣਾ ਪੈਣਾ। ਸੋ ਇਹ ਇਹ ਹੁਣ ਦੀ ਗੱਲ ਨਹੀਂ ਵੀਰੋ ਵੀ ਜਿਹੜਾ ਪਾਣੀ ਆ ਗਿਆ ਇਹਨੇ ਮਾਰ ਕਰਤੀ, ਹੁਣ ਰਾਸ਼ਨ ਪਾਣੀ ਬਹੁਤ ਪਹੁੰਚ ਗਿਆ। ਜਿਨ੍ਹਾਂ ਨੇ ਹੁਣ ਮਦਦ ਕਰਨੀ ਹੈ ਤੁਸੀਂ ਮਦਦ ਕਰ ਸਕਦੇ ਹੋ ਜ਼ਰੂਰ, ਪਰ ਪਹਿਲਾਂ ਪਤਾ ਕਰਕੇ ਵੀ ਕਿੱਥੇ ਕਿਹੜੀ ਚੀਜ਼ ਦੀ ਲੋੜ ਹੈ, ਠੀਕ ਹੈ, ਉੱਥੇ ਤੁਸੀਂ ਉਹ ਚੀਜ਼ਾਂ ਭੇਜੋ। ਤੇ ਉਸ ਤੋਂ ਬਾਅਦ ਵਾਲੀ ਗੱਲ ਹੈ ਕਿ ਡੇਢ ਦੋ ਮਹੀਨੇ, ਘੱਟੋ ਘੱਟ ਢਾਈ ਮਹੀਨੇ ਵੀ ਜਿਹੜਾ ਪਾਣੀ ਜਦੋਂ ਨਿਕਲ ਗਿਆ ਤਾਂ ਉਦੋਂ ਉਸ ਤੋਂ ਬਾਅਦ ਵੀ ਲੋਕਾਂ ਨੂੰ ਆਪਣੀ ਲੋੜ ਹੈ, ਉੱਥੇ ਵੀ ਮਦਦ ਦੀ ਲੋੜ ਹੈ, ਕਿਉਂਕਿ ਘਰਾਂ ਦੇ ਵਿੱਚ ਜਿਹੜਾ ਪਾਣੀ ਵੜਿਆ ਉਹ ਗਾਰਾ ਕੱਢਣਾ, ਠੀਕ ਹੈ, ਚਲੋ ਉਹ ਲੋਕੀ ਆਪਦੇ ਐਂਡ ਤੇ ਆਸ-ਪਾਸ ਵਾਲੇ ਕਰੀ ਜਾਣਗੇ, ਪਰ ਰਾਸ਼ਨ ਪਾਣੀ ਦੀ ਉਦੋਂ ਵੀ ਉੱਥੇ ਲੋੜ ਪੈਣੀ ਹੈ। ਸੋ ਥੋੜ੍ਹਾ ਜਿਹਾ ਉਹਨਾਂ ਚੀਜ਼ਾਂ ਨੂੰ ਵੀ ਆਪਾਂ ਧਿਆਨ 'ਚ ਰੱਖਦੇ ਹੋਏ ਜਿਹੜੀਆਂ ਇਹ ਗੱਲਾਂ ਬਾਤਾਂ ਦੇਖੀਏ।
ਜ਼ੋਰ ਪਾਣੀਆਂ ਦਾ, ਹੁਣ ਮੈਂ ਡਰ ਗਿਆ ਤੇਰੇ ਤੱਕ।
ਜੋਰਡਨ ਸੰਧੂ ਵੀਰਾ ਵੀ ਗਿਆ।
Brands in Punjab.
ਮੈਂ ਤੁਹਾਨੂੰ ਦੱਸਿਆ ਨਾ,
ਪਿੰਡ ਦਾ ਕੀ ਰਹਿਣਾ ਵੇ, ਰਾਹਾਂ ਤੇ ਗੋ ਫੁੱਲਾਂ ਇੱਕ ਤੇਰਾ ਹੀ।
ਪੰਜਾਬ ਦੇ ਜੰਮੇ ਹੀ ਦੁੱਖ ਸਮਝ ਸਕਦੇ ਆ, ਪਰ ਸਮਝਣ ਵਾਲੇ ਸਮਝ ਲੈਂਦੇ ਆ।
ਜਦੋਂ ਪਾਣੀ ਸੁੱਕਦਾ ਆ, ਅਸੀਂ ਤੁਹਾਡੇ ਨਾਲ ਖੜੇ ਆ। ਮੇਰੀ ਜਿੰਨੀ ਕੁ ਫਸਲ ਅਸੀਂ ਬੀਜੀ ਆ, ਅਸੀਂ ਆਪ ਖੇਤੀ ਕਰਦੇ ਆ, ਕੋਈ ਘਬਰਾਉਣ ਦੀ ਲੋੜ ਨਹੀਂ। ਜਿਹੜਾ ਭੈਣ ਭਰਾਵਾਂ ਨੂੰ ਲੋੜ ਹੋਊਗੀ, ਅਸੀਂ ਉਹਨਾਂ ਨੂੰ ਆਟਾ, ਚੌਲ, ਜਿਹੜਾ ਸਾਡਾ ਝੋਨਾ ਉਹਨੂੰ ਨਾ ਮੰਡੀ ਸੁੱਟਾਂਗੇ, ਸਾਰੇ ਭੈਣ ਭਰਾਵਾਂ 'ਚ ਵੰਡ ਦਾਂਗੇ। ਕੋਈ ਨਹੀਂ ਹੋਣ ਲੱਗਾ। ਅਸੀਂ ਪੰਜਾਬ ਨੇ ਸਾਨੂੰ ਇੰਨਾ ਦਿੱਤਾ ਆ, ਪੰਜਾਬੀ ਲੋਕਾਂ ਨੇ ਸਾਨੂੰ ਇੰਨਾ ਦਿੱਤਾ ਆ, ਅਸੀਂ ਪੰਜਾਬੀਆਂ ਦੇ ਨਾਲ ਖੜਾਂਗੇ, ਸਾਡੇ ਭੈਣ ਭਰਾਵਾਂ ਨਾਲ ਖੜਾਂਗੇ। ਔਰ ਕੋਈ ਘਬਰਾਉਣ ਵਾਲੀ ਗੱਲ ਨਹੀਂ, ਤੁਸੀਂ ਤਗੜਾ ਰੱਖੋ ਜੇਰਾ, ਕਿਉਂਕਿ ਇਹ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਇਹ ਸਾਡੇ ਹਿੱਸੇ ਹੀ ਆ, ਪੰਜਾਬੀਆਂ ਦੇ ਹਿੱਸੇ ਹੀ ਆ, ਦਾ ਹੋ ਹੀ ਨਹੀਂ ਸਕਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਇੰਨਾ ਇੰਨਾ ਹੀ ਬਹੁਤ ਹੈ ਯਾਰ, ਜਦੋਂ ਕੋਈ ਤੁਹਾਡੇ ਨਾਲ ਖੜ ਜਾਏ ਨਾ ਤੇ ਤੁਹਾਨੂੰ ਇੰਨਾ ਹੌਸਲਾ ਦੇ ਦੇ, ਇਹੀ ਬਹੁਤ ਹੈ। ਵਾਹਿਗੁਰੂ ਮਿਹਰ ਕਰੇ, ਸਰਬੱਤ ਦਾ ਭਲਾ ਕਰੇ।
ਪਾਕਿਸਤਾਨ ਪੰਜਾਬ ਵਿੱਚ ਵੀ ਬਹੁਤ ਤਬਾਹੀ ਹੋਈ, ਬਹੁਤ ਹੜ੍ਹਾਂ ਨੇ ਜਿਹੜੀ ਹੜਕੰਪ ਮਚਾਈ, ਠੀਕ ਹੈ। ਸਾਡੀਆਂ ਸਰਕਾਰਾਂ ਹੀ ਨਾਕਾਮ ਹੈ। ਕਲਾਈਮੇਟ ਚੇਂਜ ਦਾ ਜਿਹੜਾ ਸਾਰਾ ਖਾਮਿਆਜ਼ਾ ਅਸੀਂ ਪੰਜਾਬੀ ਹੀ ਭੁਗਤ ਰਹੇ ਹਾਂ, ਠੀਕ ਹੈ। ਹਰ ਚੀਜ਼ ਵਿੱਚ ਅਸੀਂ ਪੰਜਾਬੀ ਅੱਗੇ ਹਾਂ, ਠੀਕ ਹੈ, ਚਾਹੇ ਉਹ ਚੜ੍ਹਦੀ ਕਲਾ ਦੇ ਵਿੱਚ ਹੋਈਏ ਤੇ ਚਾਹੇ ਉਹ ਸਹਿਣ ਦੇ ਵਿੱਚ ਹੋਈਏ ਉਸ ਕੁਦਰਤੀ ਮਾਰਾਂ ਨੂੰ, ਪਰ ਸਮਾਂਗੇ, ਕੋਈ ਗੱਲ ਨਹੀਂ। ਸਾਡਾ ਜੋ ਇਤਿਹਾਸ ਹੈ ਨਾ ਪੰਜਾਬ ਦਾ, ਜਦੋਂ ਮੈਂ ਪੰਜਾਬ ਦੀ ਗੱਲ ਕਰ ਰਿਹਾ ਤਾਂ ਮੈਂ ਇਕੱਲੇ ਇੰਡੀਅਨ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਮੈਂ ਦੋਨਾਂ ਪੰਜਾਬਾਂ ਦੀ ਗੱਲ ਕਰ ਰਿਹਾ, ਚੜ੍ਹਦਾ ਤੇ ਲਹਿੰਦਾ, ਠੀਕ ਹੈ। ਸੋ ਇਹ ਪੰਜਾਬ ਇੱਕੋ ਹੀ ਆ, ਵਿੱਚ ਦੀਵਾਰ ਆ ਗਈ ਪਰ ਇਹ ਹੈ ਇੱਕੋ ਹੀ। ਜਦੋਂ ਵੀ ਪੰਜਾਬ ਤੇ ਕੋਈ ਆਫਤ ਪਈ ਆ ਨਾ, ਤਾਂ ਦੋਨੋਂ ਪੰਜਾਬ ਇਕੱਠੇ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਠੀਕ ਹੈ। ਤਾਂ ਉਹ ਉਹ ਲੋਕ ਆ ਇੱਕ ਦੂਜੇ, ਇਹ ਦੋਨਾਂ ਪੰਜਾਬਾਂ ਦੇ ਇਹ ਲੋਕ ਆ ਜਿਹੜੇ ਇੱਕ ਦੂਜੇ ਨਾਲ ਖੜਦੇ ਆ, ਠੀਕ ਹੈ, ਇੱਕ ਦੂਜੇ ਦੇ ਜੋ ਦੁੱਖ ਵਿੱਚ ਸ਼ਰੀਕ ਬਣਦੇ ਆ। ਸਿਰਫ ਇੱਕ ਕਿਸੇ ਦੀ ਵੀਡੀਓ ਹੀ ਆ ਜਾਣਾ, ਹੁਣ ਰਣਜੀਤ ਬਾਵੇ ਦੀ ਵੀਡੀਓ ਹੈ, ਠੀਕ ਹੈ, ਇਹਨੇ ਹੀ ਦੇਖੋ ਕਿੰਨਾ ਹੌਸਲਾ ਦੇਤਾ, ਮੇਰਾ ਖੁਦ ਦਾ ਲਹਿਜ਼ਾ ਬਦਲ ਗਿਆ ਲੈ, ਠੀਕ ਹੈ। ਤਾਂ ਜਿਹੜਾ ਬੰਦਾ ਉਸ ਮਾਰ ਦੇ ਵਿੱਚ ਬੈਠਾ, ਤਾਂ ਜਦੋਂ ਉਹ ਇਦਾਂ ਦੀ ਕੋਈ ਵੀਡੀਓ ਦੇਖਦਾ ਨਾ, ਤੇ ਉਹ ਸੋਚਦਾ ਕਿ ਯਾਰ ਹਾਂ, ਮਤਲਬ ਮੇਰੇ ਨਾਲ ਖੜੇ ਆ ਯਾਰ ਪੰਜਾਬੀ, ਮੇਰੇ ਨਾਲ ਖੜੇ ਆ, ਮੈਨੂੰ ਭੁੱਖਾ ਨਹੀਂ ਮਰਨ ਦੇਣਗੇ। ਤੇ ਗੱਲ ਸੱਚੀ ਵੀ ਹੈ, ਪੰਜਾਬ ਦੇ ਵਿੱਚ ਕੋਈ ਭੁੱਖਾ ਨਹੀਂ ਮਰ ਸਕਦਾ। ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੀ ਸੋਨੇ ਦੀ ਚਿੜੀ ਹੈ, ਇਹਨੂੰ ਅਸੀਂ ਉਵੇਂ ਹੀ ਬਹਾਲ ਰੱਖਾਂਗੇ, ਚਾਹੇ ਜਿੰਨੇ ਮਰਜ਼ੀ ਦਰਦ ਆ ਜਾਣ, ਚਾਹੇ ਜਿੰਨੇ ਮਰਜ਼ੀ ਵੈਰੀ ਆ ਜਾਣ, ਕੋਈ ਸਾਥ ਦਵੇ ਨਾ ਦਵੇ, ਅਸੀਂ ਖੜੇ ਹਾਂ, ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ। ਜਾਂਦੇ ਜਾਂਦੇ ਇੱਕ ਜਿਹੜਾ ਅੱਜ ਇਸ ਟਾਈਮ ਮੇਰੇ ਦਿਲ ਦਾ ਹਾਲਾਤ ਆ ਨਾ, ਉਹ ਤੁਹਾਡੇ ਨਾਲ ਸਾਂਝਾ ਕਰਨਾ। ਖੜੇ ਆਂ ਸਵਾਲੀ ਹੱਥ ਜੋੜ ਕੇ, ਖੜੇ ਆਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਕਦਮਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਉਸ ਸੱਚੇ ਰੱਬ ਦੇ ਅੱਗੇ ਇੱਕ ਇਹੀ ਦੁਆ ਕਿ ਵਾਹਿਗੁਰੂ, ਜਿੰਨੇ ਵੀ ਲੋਕ ਹੜ੍ਹ ਪ੍ਰਭਾਵਿਤ ਆ, ਉਹਨਾਂ ਸਾਰਿਆਂ ਨੂੰ ਇਸ ਹਾਲਾਤਾਂ ਨਾਲ ਜੂਝਣ ਦਾ ਜੋ ਇੱਕ ਹਿੰਮਤ ਦੇਵੇ, ਤੇ ਬਾਕੀ ਜਿੰਨੇ ਲੋਕ ਹੈ ਜਿਹੜੇ ਆਪਦੇ ਘਰਾਂ 'ਚ ਸੇਫ ਹੈ, ਉਹਨਾਂ ਨੂੰ ਵੀ ਇੱਕ ਇੰਨਾ ਕੁ ਉੱਦਮ ਦੇਵੇ ਕਿ ਉਹ ਹੜ੍ਹ ਪ੍ਰਭਾਵਿਤ ਲੋਕਾਂ ਦੀ ਜਿਹੜੀ ਮਦਦ ਕਰ ਸਕਣ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।
Punjabi Reel T V. Punjabi Reel.